ਹਾਂਜੀ ਦੋਸਤੋ, ਤੁਹਾਨੂੰ ਆਜੋ ਮਸ਼ੀਨ ਦਿਖਾਉਣ ਇੱਕ ਤੂੜੀ ਝਾਰਨ ਵਾਲੀ, ਬਹੁਤ ਵਧੀਆ ਮਸ਼ੀਨ ਆ। ਆਹ ਦੇਖੋ ਬਾਈ ਜੀ, ਇਹ ਬਾਈ ਜੀ ਤੂੜੀ ਝਾਰਨ ਵਾਲੀ ਮਸ਼ੀਨ ਆ। ਜਿਹੜੀ ਰੀਨ ਕੱਪਾ ਹੁੰਦਾ ਉਹ ਥੱਲੇ ਰਹਿ ਜਾਂਦਾ ਗਾ, ਤੂੜੀ ਸਾਈਡ 'ਤੇ ਨਿਕਲ ਜਾਂਦੀ ਆ। ਆਹ ਬਾਈ ਜੀ ਇਹਦੇ ਪੱਖਾ ਲੱਗਿਆ ਹੋਇਆ ਹੈਗਾ, ਇੱਥੇ ਤੂੜੀ ਦਾ ਟੋਕਰਾ ਪੈ ਜਾਂਦਾ, ਇੱਕ ਪਾਓ ਪਾਓ ਚਾਹੇ ਜੀ ਦੋ ਪਾਓ। ਆ ਇਹਦਾ ਹੱਥ ਆ ਗਿਆ ਘੁਮਾਉਣ ਵਾਲਾ, ਇਹਨੂੰ ਇਸ ਰੋਡ 'ਤੇ ਆਪਾਂ ਹੱਥ ਇਹਨੂੰ ਘੁਮਾ ਸਕਦੇ ਹਾਂ, ਤਾਂ ਤੂੜੀ ਉਹ ਝਾਰਨੇ ਦੇ ਵਿੱਚ ਜਾਈ ਜਾਂਦੀ ਰਹਿੰਦੀ ਆ। ਜਿਹੜੀ ਰੀਨ ਹੁੰਦੀ ਆ ਉਹ ਬਾਈ ਜੀ ਥੱਲੇ ਨਿਕਲੀ ਜਾਂਦੀ ਰਹਿੰਦੀ ਆ। ਆਹ ਦੇਖੋ, ਆਹ ਰੀਨ ਥੱਲੇ ਨਿਕਲ ਜਾਂਦੀ ਹੈ, ਤੂੜੀ ਸਾਫ਼ ਹੋ ਕੇ ਬਾਈ ਜੀ ਇੱਧਰ ਬਾਹਰ ਨਿਕਲ ਜਾਂਦੀ ਆ। ਬਹੁਤ ਵਧੀਆ ਮਸ਼ੀਨ ਹੈ ਇਹ ਬਾਈ ਜੀ, ਇਹ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਤੱਕ ਬਣ ਜਾਂਦੀ ਹੈ। ਬਹੁਤ ਵਧੀਆ ਮਸ਼ੀਨ ਆ ਬਾਈ ਜੀ, ਦੇਖੋ। ਇੱਕ ਆਹ ਦੇਖੋ ਬਾਈ ਜੀ, ਨਰਮੇ ਦੇ ਨਾਲ ਮਿੱਟੀ ਲਾਉਣ ਦਾ ਤਰੀਕਾ ਕਿੰਨਾ ਵਧੀਆ ਤਰੀਕਾ ਹੈਗਾ। ਨਾਲੇ ਤਾਂ ਬਾਈ ਜੀ ਯੂਰੀਆ ਪਈ ਜਾਂਦੀ ਹੈ ਨਰਮੇ ਦੇ ਨਾਲ ਨਾਲ ਅਤੇ ਨਾਲੇ ਮਿੱਟੀ ਲੱਗੀ ਜਾਂਦੀ ਆ। ਅਤੇ ਇਹਦੇ ਦੋ ਹਲ ਜੇ ਨੇ ਬਾਈ ਜੀ, ਦੋ ਉੱਧਰ ਦੋ ਉੱਧਰ, ਉਹਨਾਂ ਦੇ ਵਿਚਾਲੇ ਪੱਤੀ ਜਿਹੀ ਲਾਈ ਹੋਈ ਆ, ਉਹ ਮਿੱਟੀ ਨੂੰ ਪੋਲਾ ਕਰਦੀ ਤੁਰੀ ਜਾਂਦੀ ਆ। ਅਤੇ ਜਿਹੜੇ ਆ ਫੱਟੇ ਲਾਏ ਹੋਏ ਨੇ, ਇਹਨਾਂ ਨਾਲ ਬਾਈ ਜੀ ਮਿੱਟੀ ਲੱਗੀ ਜਾਂਦੀ ਆ ਨਰਮੇ ਦੇ ਨਾਲ। ਦੇਖੋ ਕਿੰਨਾ ਵਧੀਆ ਤਰੀਕਾ ਗਾ, ਅਤੇ ਨਾਲੇ ਯੂਰੀਆ ਪੈਂਦੀ ਆ। ਅਤੇ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ।